ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਡਿਊਜ਼। ਭੰਗੜਾ ਤਾਂ ਸੱਜਦਾ ਜੇ ਲੋਕੀ ਜਾਣ ਤੇ ਦੇਖਣ Bad News.
ਕਿੰਨੀ ਕੁ ਪੰਜਾਬੀ ਸਿੱਖੀ ਤ੍ਰਿਪਤੀ? ਦੋ ਪੰਜਾਬ ਦੇ ਸ਼ੇਰ ਤੁਹਾਡੇ ਨਾਲ ਸੀਗੇ।
ਥੋੜੀ ਥੋੜੀ।
ਜਿਵੇਂ ਕਿ?
ਖਸਮਾਂ ਨੂੰ ਖਾਣਿਆ, ਖਸਮਾਂ ਨੂੰ ਖਾਣਿਆ।
ਹਾਂ,
ਇਹਨੇ ਮੈਨੂੰ ਕੱਲ ਕਿਹਾ, ਕਹਿੰਦੀ ਮੈਂ ਕੜਾਹ ਪ੍ਰਸ਼ਾਦ ਖਾਣਾ, ਤੇ ਕੱਲ ਮੈਨੂੰ ਕਹਿੰਦੀ, ਮੈਂ ਕਿਹਾ ਚੱਲ ਉੱਤਰਦੇ ਪਹਿਲਾਂ, ਫਿਰ ਮੇਰੇ ਮਨ ਚ ਆਇਆ ਰਾਈਟ ਵੇ, ਮੈਂ ਕਿਹਾ ਉੱਤਰਦੇ ਪਹਿਲਾਂ ਇਹਨੂੰ ਗੁਰੂ ਘਰ ਲੈ ਕੇ ਜਾਵਾਂ।
ਹੂੰ
ਤੇ ਫਿਰ ਉਸ ਤੋਂ ਬਾਅਦ ਚ ਆ ਕੇ ਮੈਂ ਪਹਿਲਾਂ ਪਰੌਂਠਿਆਂ ਨਾਲੇ ਬੇਹੋਸ਼ ਕਰਤੇ, ਤਿੰਨ ਤਿੰਨ ਖਵਾ ਕੇ ਪਰੌਂਠੇ, ਲੱਸੀ ਪਿਆ ਕੇ, ਮੱਖਣ, ਦੁੱਧ, ਦਹੀਂ।
ਸੱਚੀ ਗੱਲ ਹੈ।
ਮੈਂ ਕਿਹਾ ਹੁਣ ਇਹ ਬੋਲਣ ਜੋਗੀ ਨਾ ਰਹਿਣ, ਤੇ ਮੂੰਹ ਲਬੇੜ ਕੇ ਫੋਟੋ ਕਰਾਈ।
ਹੂੰ ਪੰਜਾਬ ਦੇ ਤੁਸੀਂ ਹੈਗੇ ਹੋ, ਤੁਹਾਡੇ ਰੂਟਸ ਹੁਸ਼ਿਆਰਪੁਰ ਮੋਮੈਂਟਸ ਹੈਗੇ ਨੇ?
ਹਾਂਜੀ, 36 ਸਾਲਾਂ ਦਾ ਹੋ ਗਿਆ, ਇੱਦਾਂ ਵੀ ਇੱਕ ਵੀ ਸਾਲ ਨਹੀਂ ਗਿਆ ਹੋਣਾ ਜਿਹੜਾ ਮੈਂ ਪਿੰਡ ਨਹੀਂ ਗਿਆ ਹੋਊਗਾ ਸਾਲ 'ਚ ਐਟਲੀਸਟ ਇੱਕ ਵਾਰੀ।
ਇੱਕ ਗੱਲ ਪੱਕੀ ਸੈੱਟ ਹੋ ਗਈ ਹੈ ਕਿ ਜਿਹੜੇ ਗਾਣੇ ਤੇ ਰੀਲ ਤੁਸੀਂ ਬਣਾਤੀ, ਉਹ ਗਾਣਾ
ਹਾਂ,
ਆਪਾਂ ਬਣਾਉਂਦੇ ਰਹੀਦਾ ਸੀ ਤੇ ਮੈਂ ਵੀ ਕੀਤਾ ਸੀ ਜਦੋਂ ਆਪਾਂ ਸ਼ੂਟਿੰਗ ਕਰਦੇ ਸੀ ਨਾ।
इन दोनों को एक ही काम था कि हम पंजाबी गाने चलाते रहे, एक के बाद एक, एक के बाद एक, एक के बाद एक। और
ਜੀ। ਤੇ ਇਹਨਾਂ ਨੂੰ ਡਾਂਸ ਨਹੀਂ ਕਰਵਾਇਆ ਤੁਸੀਂ ਤੌਬਾ ਤੌਬਾ ਤੇ?
ਨਹੀਂ ਨਹੀਂ
ਬਹੁਤ ਅੱਛਾ ਡਾਂਸ,
ਇਧਰੋਂ ਮੇਰੀ ਵੀ ਤੌਬਾ ਪਈ ਹੈ ਇੱਧਰ ਨੂੰ।
ਭਾਜੀ, ਜੇ ਨੱਚ ਨੱਚ ਦਿੰਦੇ ਤਾਂ ਫਿਰ ਤਾਂ ਗਾਣੇ ਦੇ ਬਿਲਕੁਲ ਹੀ।
ਨੈਕਸਟ ਲੈਵਲ ਚਲਿਆ ਜਾਣਾ ਸੀਗਾ ਨਾ। ਕਟਰੀਨਾ, ਉਹਨਾਂ ਦੀ ਗੱਲ ਨਾ ਹੋਵੇ ਤਾਂ ਸੋ ਮੈਨੂੰ ਲੱਗਦਾ ਹੈ ਕੰਪਲੀਮੈਂਟ ਹੁੰਦਾ ਜਦੋਂ ਪਾਰਟਨਰ ਤੁਹਾਨੂੰ ਕਰਦਾ। ਸੋ ਟਰਾਈ ਕੀਤਾ ਉਹਨਾਂ ਦੇ ਨਾਲ ਤੋਬਾ ਤੋਬਾ?
ਕੀ? ਨਾ ਨਾ, ਤੌਬਾ ਤੌਬਾ ਤੌਬਾ
ਸਾਰੀ ਦੁਨੀਆ ਕਰ ਰਹੀ ਹੈ।
ਤੋਬਾ ਤੋਬਾ।
ਤੌਬਾ।
ਮਨ ਵਿੱਚ ਵਸਣਾ ਸੱਜਣਾ ਵੇ ਰਹਿਣਾ ਅੱਖੀਆਂ ਤੋਂ ਦੂਰ, ਤੂੰ ਕੀ ਜਾਣੇ ਸੱਜਣਾ ਮੈਂ ਇੱਥੇ ਕਿੰਨੀ ਮਜਬੂਰ, ਮਨ ਵਿੱਚ ਵਸਣਾ ਹੈ। ਅੱਜ ਕੱਲ੍ਹ ਨਾ ਜਿਵੇਂ ਲੋਕਾਂ ਨੂੰ ਪੂਰੇ ਪੈਨ ਇੰਡੀਆ ਦੇ ਵਿੱਚ ਪੰਜਾਬੀ ਗਾਣੇ ਸੁਣਨਾ ਨਾ ਇੱਕ ਕੂਲ ਲੱਗਣ ਵਾਲੀ ਵਾਈਬ ਹੈ।
ਸੁੱਖ ਤਾਂ ਮਿਲਦਾ ਹੀ ਹੈ ਪੰਜਾਬੀ ਮਿਊਜ਼ਿਕ ਸੁਣ ਕੇ। ਮੈਨੂੰ ਇਹ ਤਾਂ ਲੱਗਦਾ ਪੰਜਾਬੀ ਮਿਊਜ਼ਿਕ ਨਾ ਇਕਲੌਤਾ ਮਿਊਜ਼ਿਕ ਹੈ ਜਿਹਦੇ 'ਚ ਸੈਡ Song 'ਚ ਵੀ ਭੰਗੜਾ ਪੈ ਸਕਦਾ ਹੈ ਨਾ।
ਐਕਚੁਅਲੀ ਯੈਸ।
Vicky Kaushal ਨੇ ਕਿਹੜੇ ਸੈਡ Song ਤੇ ਯੂਜੂਅਲੀ ਭੰਗੜਾ ਪਾਇਆ ਹੈ?
ਹਾਂ, ਇਸ਼ਕ ਤੇਰਾ ਤੜਪਾਵੇ, ਹੋ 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 ਹੋ, ਸੈਡ Song actually ਉਹ,
ਸੁਖਬੀਰ ਭਾਜੀ ਦਾ ਇਸ਼ਕ ਤੇਰਾ ਤੜਪਾਵੇ, ਉਹ ਸੈਡ Song ਆ,
ਯੈਸ।
ਉਹ ਲੋਕੀ ਡਾਂਸ ਕਰਦੇ ਉੱਤੇ।
ਐਕਚੁਅਲੀ ਯੈਸ ਯੈਸ ਯੈਸ।
ਅੱਜ ਹੋਣ ਵਾਲੀ ਹੈ ਪੂਰੀ ਤੌਬਾ ਤੌਬਾ, ਕਿਉਂਕਿ ਸਾਡੇ ਨਾਲ ਨੇ ਪੰਜਾਬ ਦੇ ਦੋ ਫੱਟੇ ਚੱਕਵੇਂ ਸ਼ੇਰ, ਜਿਨ੍ਹਾਂ ਨੇ ਪੂਰੀ ਦੁਨੀਆ ਦੇ ਵਿੱਚ ਤੌਬਾ ਤੌਬਾ ਇਹੋ ਜਿਹੀ ਕਰਵਾਈ ਹੋਈ ਹੈ ਕਿ ਗੱਲਬਾਤ ਹੀ ਉਹਦੀ ਹੁੰਦੀ ਹੈ। ਤੇ ਇੱਕ ਇਹ ਬਹੁਤ ਹੀ ਖੂਬਸੂਰਤ ਗੜਵਾਲ ਹੈ, ਯਾਨੀ ਕਿ ਸਾਡੀ ਅੱਜ ਦੀ ਬਹੁਤ ਹੀ ਪਿਆਰੀ ਪੰਜਾਬੀ ਅਟਾਇਰ ਦੇ ਵਿੱਚ ਆਈ ਤ੍ਰਿਪਤੀ, ਸਤਿ ਸ਼੍ਰੀ ਅਕਾਲ। ਐਮੀ ਜੀ, ਸਤਿ ਸ਼੍ਰੀ ਅਕਾਲ। ਐਂਡ ਵਿੱਕੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਜੀ, ਕਿਰਪਾ ਮਹਾਰਾਜ ਦੀ,
ਠੀਕ ਠਾਕ ਜੀ ਸਾਰੇ?
ਵਧੀਆ।
ਚੜ੍ਹਦੀ ਕਲਾ।
ਹਾਂ, ਅਰੇ ਵਾਹ!
ਵਧੀਆ।
ਕਿੰਨੀ ਕੁ ਪੰਜਾਬੀ ਸਿੱਖੀ ਤ੍ਰਿਪਤੀ? ਦੋ ਪੰਜਾਬ ਦੇ ਸ਼ੇਰ ਤੁਹਾਡੇ ਨਾਲ ਸੀਗੇ।
ਥੋੜੀ ਥੋੜੀ।
ਥੋੜੀ ਥੋੜੀ, ਜਿਵੇਂ ਕਿ ਕੋਈ ਕੋਈ ਵਰਡਸ?
ਹਾਂ। ਫੜ ਲੈ।
ਹੋਰ ਇੱਕ ਜਿਹੜਾ ਇੱਕ ਪਰਸੋਂ ਬੋਲ ਰਹੀ ਸੀ।
ਖਸਮਾਂ ਨੂੰ ਖਾਣਿਆ।
ਹਾਂ,
ਵਧੀਆ ਕੀਤਾ ਜੋ ਸਿਖਾਇਆ, ਵਧੀਆ ਸਿਖਾਇਆ। ਓਕੇ, ਸੋ ਤੁਹਾਡੇ ਤੋਂ ਸ਼ੁਰੂ ਕਰਦੇ ਹਾਂ ਵਿੱਕੀ, ਹੈ ਨਾ?
ਹਾਂਜੀ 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 ਹਾਂਜੀ।
ਪੰਜਾਬ ਦੇ ਤੁਸੀਂ ਹੈਗੇ ਹੋ, ਤੁਹਾਡੇ ਰੂਟਸ ਹੁਸ਼ਿਆਰਪੁਰ ਨਾਲ ਕਨੈਕਟਡ ਨੇ। ਹੁਸ਼ਿਆਰਪੁਰ ਮੋਮੈਂਟਸ ਹੈਗੇ ਨੇ?
ਹਾਂ ਹਾਂ, ਬਿਲਕੁਲ। ਮਤਲਬ ਅੱਜ ਤੱਕ ਉਹੀ ਕਹਿੰਦਾ ਪਿਆ ਸੀ ਕਿ ਹੁਣ 36 ਸਾਲਾਂ ਦਾ ਹੋ ਗਿਆ, ਇੱਦਾਂ ਵੀ ਇੱਕ ਵੀ ਸਾਲ ਨਹੀਂ ਗਿਆ ਹੋਣਾ ਜਿਹੜਾ ਮੈਂ ਪਿੰਡ ਨਹੀਂ ਗਿਆ ਹੋਊਗਾ ਸਾਲ 'ਚ ਐਟਲੀਸਟ ਇੱਕ ਵਾਰੀ।
ਜੀ
ਤੇ ਜਦੋਂ ਵੀ ਇੱਦਾਂ ਕੰਮ ਨਿਕਲੇ ਹੁੰਦਾ, ਪਹਿਲਾਂ ਤਾਂ ਗਰਮੀਆਂ ਦੀਆਂ ਛੁੱਟੀਆਂ ਉੱਥੇ ਹੀ ਹੁੰਦੀ ਸੀ, ਪਿੰਡ ਹੀ ਹੁੰਦੇ ਸੀ ਸਾਰੇ।
ਜੀ,
ਤੇ ਹੁਣ ਕੰਮ ਦੇ ਸਿਲਸਿਲੇ 'ਚ ਜਦੋਂ ਟ੍ਰਿਪ ਲੱਗਦਾ ਤਾਂ ਇੱਕ ਵਾਰੀ ਪਿੰਡ ਚੱਕਰ ਜ਼ਰੂਰ ਮਾਰੀਦਾ, ਤੇ ਹਮੇਸ਼ਾ ਉਹ ਤਾਂ ਰਿਹਾ ਹੀ ਆ।
ਵਾਓ, ਕੀ ਬਾਤ ਹੈ। ਸੋ Punjab to Bombay the journey ਬੜੀ ਕਮਾਲ ਦੀ ਹੈ ਐਮੀ ਜੀ, ਹੈ ਨਾ?
ਜੀ।
ਲੇਕਿਨ ਇੱਕ ਗੱਲ ਜ਼ਰੂਰ ਜਾਣਨੀ ਚਾਹਾਂਗੀ, ਜਦੋਂ ਆਪਾਂ ਸੋਚਿਆ ਨਹੀਂ ਹੁੰਦਾ ਤੇ ਹੋ ਜਾਂਦਾ ਹੈ, ਤੇ ਫਿਲਮ ਦਾ ਨਾਮ Bad News ਹੈ, ਪਰ ਗੁੱਡ ਨਿਊਜ਼ ਇਹ ਹੈ ਕਿ ਤੁਸੀਂ ਉੱਥੇ ਪ੍ਰੋਪਰਲੀ ਵਾਈਬ ਦੇ ਰਹੇ ਹੋ। ਸੋ ਮੈਂ ਤੁਹਾਡੇ ਕੋਲੋਂ ਜਾਣਨਾ ਚਾਹਾਂਗੀ, ਇਕੱਲੇ ਬੈਠੇ ਹੋ, ਗੱਡੀ ਚਲਾਉਂਦੇ ਹੋ, ਕੀ ਸੋਚਦੇ ਹੋ ਆਪਦੀ ਜਰਨੀ ਨੂੰ ਵੇਖ ਕੇ, Punjab to Bombay, Bombay to Punjab?
ਭਾਜੀ ਇਕੱਲੇ ਕਦੋਂ ਹੁੰਦੇ ਆ ਗੱਡੀ ਨਾਲ?
ਹਾਂ, ਇਹ ਗੱਲ ਸਹੀ ਹੈ।
That's true, yes.
ਕੱਲਾ ਮੈਂ ਤਾਂ ਕਮਰੇ 'ਚ ਨਹੀਂ ਹੁੰਦਾ ਜੀ। ਤੇ ਹਾਂ, ਪਰ ਮੈਂ ਜਨਰਲੀ ਕਦੇ ਸੋਚਿਆ ਨਹੀਂ ਵੀ ਹਾਂ, ਮਤਲਬ ਚੜ੍ਹਦੀ ਕਲਾ ਹੀ ਮਹਾਰਾਜ ਚਲੋ ਮੈਂ ਸਾਰਿਆਂ ਦੀ ਕਹਿੰਦਾ ਸਰਬੱਤ ਦਾ ਭਲਾ ਹੀ ਹੋਵੇ, ਮਾਲਕ ਸਾਰਿਆਂ ਦੇ ਸੁਪਨੇ ਪੂਰੇ ਕਰੇ ਵਾਹਿਗੁਰੂ। ਤੇ ਬਸ ਮੈਂ ਐਜ਼ ਸੱਚ ਕੁਝ ਪਲਾਨ ਕਰਕੇ ਨਹੀਂ ਚੱਲਦਾ ਜੀ। ਮੈਂ ਤਾਂ ਮਤਲਬ ਸਵੇਰ ਦਾ ਨਹੀਂ ਪਤਾ ਹੁੰਦਾ ਵੀ ਸਵੇਰੇ ਜਿਹੜੀ ਚੀਜ਼ ਹੋਣੀ ਆ ਉਹਦੇ ਬਾਰੇ ਮੈਂ ਕੁਝ ਪਲਾਨ ਕਰ ਲਾਂ ਲੰਬਾ, ਪਰ ਮੈਨੂੰ ਐਂ ਨਾ ਵੀ ਦਿਨ ਸੋਹਣਾ ਲੰਘੇ, ਜਿਹੜੀ ਮੋਮੈਂਟ ਆ ਉਹਨੂੰ ਜਿਉਂ ਲਈਏ ਵਧੀਆ।
ਜੀ,
ਅੱਗੇ ਮਹਾਰਾਜ ਨੇ ਆਪੇ ਤੁਹਾਡੀਆਂ ਨੀਤਾਂ ਸਿੱਧੀਆਂ, ਅਕਾਲ ਪੁਰਖ ਆਪੇ ਤੁਹਾਨੂੰ ਚੜ੍ਹਦੀ ਕਲਾ 'ਚ ਹੀ ਰੱਖਦਾ। ਉਹਨੇ ਅਕਾਲ ਪੁਰਖ ਨੇ ਆਪੇ ਰਾਹ ਬਣਾਈ ਜਾਣੇ ਆ, ਆਪੇ ਉਹਨੇ ਸਾਰਾ ਕੁਝ ਕਰੀ ਜਾਣਾ। ਚੰਗੇ ਦੋਸਤ ਮਿਲਣੇ ਆ, ਚੰਗੇ ਤੁਹਾਨੂੰ ਵਰਕ ਕਲੀਗਸ ਮਿਲਣੇ ਆ, ਚੰਗੀਆਂ ਫਿਲਮਾਂ ਮਿਲਣੀਆਂ, ਕੰਮ ਮਿਲੇ ਨਾ ਮਿਲੇ, ਮਤਲਬ ਭਾਈਚਾਰਾ ਸੁੱਖ ਸ਼ਾਂਤੀ ਨਾਲ ਬਣਿਆ ਰਵੇ, ਪਰਿਵਾਰ ਚੜ੍ਹਦੀ ਕਲਾ 'ਚ ਰਵੇ, ਸਿਹਤਾਂ ਠੀਕ ਰਹਿਣ, ਬਾਕੀ ਸਾਂਭਿਆ ਜਾਂਦਾ ਜੀ ਆਪੇ ਸਾਰਾ।
ਕੀ ਬਾਤ ਹੈ। So film full on full comedy ਹੈ, ਅਸੀਂ ਦੇਖ ਕੇ ਬਹੁਤ ਮਜ਼ਾ ਆ ਰਿਹਾ ਟ੍ਰੇਲਰ ਨੂੰ, ਹੈ ਨਾ?
जी
ਇਹ ਦੋਨੋਂ ਜਦੋਂ ਤੁਸੀਂ ਸੈੱਟ ਤੇ ਵੇਖਦੇ ਸੀ ਤੇ ਤ੍ਰਿਪਤੀ, ਦਿਲ ਦੇ ਵਿੱਚ ਆਂਦਾ ਸੀਗਾ ਕਿ ਯਾਰ ਇਹ ਤੇ ਜਮਾਂ ਹੀ ਇੱਕੋ ਜਿਹੇ ਨੇ, ਮਤਲਬ ਟੋਟਲੀ ਸੇਮ ਨੇ?
हाँ, बिल्कुल, मतलब इन दोनों ने ये मतलब मुझसे ज़्यादा केमिस्ट्री इन दोनों की आपस में है, फिल्म में भी और रियल लाइफ में भी, मतलब वो तो आप देख ही रहे होंगे।
ਯੈਸ।
बट इन लोग जब भी हम साथ में बैठते थे ना, कभी कुछ होता है ना कि आपका ब्रेक है नेक्स्ट डे और हम लोग साथ में बैठ के थोड़ा टाइम पास कर रहे होते थे, तो इन दोनों को एक ही काम था कि हम पंजाबी गाने चलाते रहे, एक के बाद एक, एक के बाद एक, एक के बाद एक, और 6, 7, 8 घंटे हो जाते थे, बट ये दोनों रुकते नहीं थे।
ਜੀ, ਕੀ ਬਾਤ ਹੈ।
इवेंचुअली हमको, मुझको और आनंद सर को गिव अप करके निकलना पड़ता था <laughs> रूम से, बट काफ़ी मज़ा आता है ये सब देख के अब।
ਹਾਂ, ਰਾਈਟ।
जी।
ਸੋ Vicky ਜੀ, ਇੱਥੇ ਤਾਂ ਹੁਣ ਇੱਕ ਗੱਲ ਪੱਕੀ ਸੈੱਟ ਹੋ ਗਈ ਹੈ ਕਿ ਜਿਹੜੇ ਗਾਣੇ ਤੇ ਰੀਲ ਤੁਸੀਂ ਬਣਾਤੀ, ਉਹ ਗਾਣਾ ਜਿੰਨਾ ਮਤਲਬ ਵਿਊਜ਼ ਬਾਅਦ ਚ ਜ਼ਿਆਦਾ ਵੱਧ ਜਾਂਦੇ ਆ ਉਹਦੇ ਹੈ।
ਹਾਂ, ਸੁਪਰ ਹਿੱਟ
ਤੇ ਮੈਂ ਜ਼ਰੂਰ ਇਹਦੇ ਬਾਰੇ ਜਾਨਣਾ ਚਾਹਾਂਗੀ ਕਿ ਪੰਜਾਬੀ ਗਾਣੇ ਤਾਂ ਤੁਸੀਂ ਰੀਲ ਬਣਾਉਂਦੇ ਰਹਿੰਦੇ ਹੋ, ਕਰਨ ਹੋ ਗਏ, ਸਿੱਧੂ ਹੋ ਗਏ, ਜਾਂ ਹੈ ਨਾ ਆਬਜ਼ੈਸ ਦੇ ਉੱਤੇ ਵੀ ਦੇਖਿਆ, ਤੇ ਐਮੀ ਨਾਲ ਕਿੰਨੀਆਂ ਕੁ ਗਾਣਿਆਂ ਤੇ ਰੀਲਾਂ ਬਣਾਉਣ ਦੀ ਕੋਸ਼ਿਸ਼ ਕੀਤੀ ਹੈ? ਡਾਂਸ ਵੀ ਬੜਾ ਸੋਹਣਾ ਕਰਦੇ ਆ ਐਮੀ।
ਆਪਾਂ ਬਣਾਉਂਦੇ ਰਹੀਦਾ ਸੀ ਤੇ ਮੈਂ ਵੀ ਕੀਤਾ ਸੀ ਜਦੋਂ ਆਪਾਂ ਸ਼ੂਟਿੰਗ ਕਰਦੇ ਸੀ ਨਾ, ਤਾਂ ਭਾਜੀ ਦੇ ਲੇਅਰਸ ਇੱਕ ਐਲਬਮ ਆਈ ਸੀ, ਉਹ 'ਚ ਮੈਨੂੰ ਇੱਕ ਦੋ ਗਾਣੇ ਬਹੁਤ ਪਿਆਰੇ ਲੱਗਦੇ।
ਜੀ। ਮੇਰੀ ਇੱਕ ਐਲਬਮ ਆਈ ਸੀ, ਹਾਂ।
Memories is one of my all time favourite songs.
Yes yes yes
ਤੇ ਮੈਨੂੰ ਬਹੁਤ ਭਾਜੀ ਦੇ ਤਾਂ ਕਿੰਨੇ ਗਾਣੇ ਮੈਂ ਕਿਸਮਤ, ਹੱਥ ਚੁੰਮੇ ਵਗੈਰਾ ਸਾਰੇ ਕਿੰਨੇ ਬਹੁਤ ਪਿਆਰੇ ਲੱਗਦੇ ਆ। ਭਾਜੀ ਦੀ ਆਵਾਜ਼ ਬਹੁਤ ਪਿਆਰੀ ਆ ਤੇ ਭਾਜੀ ਨੇ ਫਿਲਮ 'ਚ ਵੀ ਇੱਕ ਗਾਣਾ ਬਹੁਤ ਪਿਆਰਾ ਗਾਇਆ ਹੈ ਜਿਹੜਾ ਪੋਸਟ ਰਿਲੀਜ਼ ਆਪਾਂ ਰਿਲੀਜ਼ ਕਰਾਂਗੇ।
yes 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 ਜੀ।
ਤੇ ਬਹੁਤ ਦੇਖੋ, ਪੰਜਾਬੀ ਮਿਊਜ਼ਿਕ ਨਾ ਇੱਦਾਂ ਨਹੀਂ ਕਿ ਹੁਣ ਇੰਟਰਨੈਟ ਆ ਗਿਆ, ਪਰ ਬਚਪਨ ਤੋਂ ਹੀ ਮਤਲਬ ਉਹ ਸਾਡੇ ਇੱਕ ਪਤਾ ਨਹੀਂ ਇੱਕ ਆਈਡੈਂਟੀਟੀ ਦਾ ਹਿੱਸਾ ਆ, ਜਿਹੜੇ ਉਹ ਸੁਣ ਕੇ ਵੱਡੇ ਹੋਏ ਆ, ਇੰਜੋਏ ਕੀਤਾ ਆ, ਤਾਂ ਉਹ ਹੁਣ ਛੁੱਟ ਥੋੜ੍ਹਾ ਨਾ ਜਾਊਗਾ, ਉਹ ਤਾਂ ਰਹੂਗਾ ਹੀ।
ਹਾਂ
ਤਾਂ ਉਹ ਹੁਣ ਇੰਟਰਨੈਟ ਹੈਗਾ ਹੈ ਤਾਂ ਉਹ ਬਾਹਰ ਆ ਜਾਂਦੀ ਚੀਜ਼, ਤਾਂ ਉਹ ਕੁਛ ਕਲਿੱਕ ਹੋ ਜਾਂਦੀ ਆਡੀਅੰਸ ਨਾਲ, ਬਟ ਉੱਦਾਂ ਦਾ ਸੁੱਖ ਤਾਂ ਮਿਲਦਾ ਹੀ ਹੈ ਪੰਜਾਬੀ ਮਿਊਜ਼ਿਕ ਸੁਣ ਕੇ।
ਹਾਂ, ਹੁਣ ਅੱਜ ਕੱਲ੍ਹ ਨਾ ਜਿਵੇਂ ਲੋਕਾਂ ਨੂੰ ਪੂਰੇ ਪੈਨ ਇੰਡੀਆ ਦੇ ਵਿੱਚ ਪੰਜਾਬੀ ਗਾਣੇ ਸੁਣਨਾ ਨਾ ਇੱਕ ਕੂਲ ਲੱਗਣ ਵਾਲੀ ਵਾਈਬ ਹੈ ਵੀ ਮੈਂ ਕੂਲ ਲੱਗ ਰਿਹਾ, ਮੈਂ ਪੰਜਾਬੀ ਗਾਣੇ ਸੁਣਨਾ, ਉਹ ਵਾਲੀ ਵਾਈਬ।
ਜੀ
ਪਰ ਜਿਵੇਂ ਭਾਜੀ ਹੋਣੀ ਪਿਆਰ ਕਰਦੇ ਆ, ਦਿਲੋਂ ਪਿਆਰ ਕਰਦੇ ਆ, ਤਾਂ ਜੈਨੂਅਨਲੀ ਇਹਨਾਂ ਨੂੰ ਲਿਰਿਕਸ ਦਾ ਵੀ ਪਤਾ ਹੈ, ਸਾਰੀਆਂ ਚੀਜ਼ਾਂ ਦਾ ਪਤਾ ਹੈ। ਕਰਨ ਦਾ ਜੇ ਗਾਣਾ ਆਪਾਂ ਤੌਬਾ ਤੌਬਾ ਦੀ ਗੱਲ ਕਰੀਏ ਤਾਂ ਬਹੁਤ ਉਹ ਮਤਲਬ ਟੂ ਪੰਜਾਬੀ ਲਿਰਿਕਸ ਆ, ਸਿਰਫ ਮੇਨ ਲਾਈਨ ਨੂੰ ਛੱਡ ਕੇ।
ਜੀ,
ਮੇਨ ਲਾਈਨ ਪੂਰੇ ਇੰਡੀਆ ਨੂੰ ਸਮਝ ਆ ਰਹੀ ਹੈ, ਬਾਕੀ ਉਹਨੇ ਕਰਨ ਨੇ ਆਪਣੀ ਰਾਈਟਿੰਗ, ਜਿਵੇਂ ਉਹਦੀ ਬਾਕਮਾਲ ਰਾਈਟਿੰਗ, ਉਹਨੇ ਅਕੋਰਡਿੰਗਲੀ ਲਿਖਿਆ ਤੇ ਪੂਰਾ ਇੰਡੀਆ ਮਤਲਬ ਉਹਦੇ ਤੇ ਗਰੂਵ ਕਰ ਰਿਹਾ।
ਰਾਈਟ।
So that's really good thing. ਤੇ ਭਾਜੀ ਨੂੰ ਤਾਂ ਬਹੁਤ ਜ਼ਿਆਦਾ ਪੰਜਾਬੀ ਮਿਊਜ਼ਿਕ, ਜਿਵੇਂ ਤ੍ਰਿਪਤੀ ਨੇ ਦੱਸਿਆ ਵੀ 4-5 ਘੰਟੇ ਲੰਘਦੇ ਸੀ, ਭਾਜੀ ਤੁਸੀਂ ਆਹ ਸੁਣਿਆ, ਭਾਜੀ ਤੁਸੀਂ ਆਹ ਸੁਣਿਆ, ਭਾਜੀ ਤੁਸੀਂ ਆਹ ਸੁਣਿਆ, ਇਦਾਂ ਚੱਲਦਾ ਸੀ ਕੰਮ ਉੱਥੇ।
ਮੈਨੂੰ ਇਹ ਤਾਂ ਲੱਗਦਾ ਪੰਜਾਬੀ ਮਿਊਜ਼ਿਕ ਨਾ ਇਕਲੌਤਾ ਮਿਊਜ਼ਿਕ ਹੈ ਜਿਸ 'ਚ ਸੈਡ Song 'ਚ ਵੀ ਭੰਗੜਾ ਪੈ ਸਕਦਾ ਹੈ ਨਾ।
ਐਕਚੁਅਲੀ ਯੈਸ।
Vicky Kaushal ਨੇ ਕਿਹੜੇ ਸੈਡ Song ਤੇ ਯੂਜੂਅਲੀ ਭੰਗੜਾ ਪਾਇਆ ਹੈ?
ਪੂਰਾ ਦੇਸ਼ ਹੀ, ਪੂਰੀ ਦੁਨੀਆ।
ਐਸਾ ਤਾਂ ਨਹੀਂ ਲੱਭਣੇ।
ਉਹ ਕਿਹੜਾ ਗਾਣਾ ਸੁਖਬੀਰ ਭਾਜੀ ਦਾ, ਇਸ਼ਕ ਤੇਰਾ ਤੜਪਾਵੇ, ਉਹ ਸੈਡ Song ਆ,
ਹਾਂ ਹਾਂ, ਇਸ਼ਕ ਤੇਰਾ ਤੜਪਾਵੇ, ਹੋ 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 ਹੋ, ਸੈਡ Song actually ਉਹ,
ਯੈਸ, ਯਾ,
ਉਹ ਲੋਕੀ ਡਾਂਸ ਕਰਦੇ ਉੱਤੇ।
ਐਕਚੁਅਲੀ ਯੈਸ ਯੈਸ, ਪੂਰਾ ਇੰਡੀਆ।
ਓਕੇ। ਸੋ ਪਹਿਲੇ ਤਾਂ ਕੱਲ ਕਟਰੀਨਾ ਦਾ ਬਰਥਡੇ ਸੀ, ਸੋ ਗ੍ਰੀਟਿੰਗਸ ਤੁਹਾਨੂੰ ਐਂਡ ਬੈਸਟ ਵਿਸ਼ੇਸ।
ਹਾਂਜੀ, thank you ਜੀ, thank you.
ਉਹਨਾਂ ਦੀ ਗੱਲ ਨਾ ਹੋਵੇ ਤਾਂ ਚੰਗਾ ਨਹੀਂ, ਤੁਸੀਂ ਤਾਂ ਟ੍ਰੇਲਰ 'ਚ ਹੀ ਦਿਖਾ ਦਿੱਤਾ।
ਤੁਹਾਨੂੰ ਚੰਗਾ ਨਹੀਂ ਲੱਗਦਾ, ਮੈਨੂੰ ਫਿਰ ਵੀ ਚੰਗਾ ਲੱਗ ਜਾਂਦਾ।
<laughs> ਇਹ ਤਾਂ ਤੁਸੀਂ ਕਹਿ ਹੀ ਰਹੇ ਹੋ ਨਾ। ਲੇਕਿਨ ਮੈਂ ਇਹ ਪੁੱਛਣਾ ਚਾਹੁੰਦੀ ਕਿ ਤੁਸੀਂ ਕਿਹਾ ਕਿ ਵਿਸਰਜਨ ਤੱਕ ਤਾਂ ਨੱਚਦੇ ਸੀ, ਠੀਕ ਹੈ, ਪਰ ਤੋਬਾ ਤੋਬਾ ਦੀ ਪਰਫਾਰਮੈਂਸ ਉਹਨਾਂ ਨੇ ਦੇਖ ਕੇ ਜਦੋਂ ਪਾਸ ਕੀਤੀ ਹੈ, ਸੋ ਮੈਨੂੰ ਲੱਗਦਾ ਹੈ ਕੰਪਲੀਮੈਂਟ ਹੁੰਦਾ ਜਦੋਂ ਪਾਰਟਨਰ ਤੁਹਾਨੂੰ ਕਰਦਾ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ।
ਸੋ ਟਰਾਈ ਕੀਤਾ ਉਹਨਾਂ ਦੇ ਨਾਲ ਤੋਬਾ ਤੋਬਾ?
ਕੀ? ਨਾ ਨਾ, ਤੌਬਾ ਤੌਬਾ
ਸਾਰੀ ਦੁਨੀਆ ਕਰ ਰਹੀ ਹੈ
ਤੋਬਾ ਤੋਬਾ।
ਤੌਬਾ ਤੌਬਾ।
ਜੀ। ਤੇ ਇਹਨਾਂ ਨੂੰ ਡਾਂਸ ਨਹੀਂ ਕਰਵਾਇਆ ਤੁਸੀਂ ਤੋਬਾ ਤੋਬਾ ਤੇ?
ਨਹੀਂ ਨਹੀਂ,
ਬਹੁਤ ਅੱਛਾ ਡਾਂਸ ਕਰ।
ਨਹੀਂ ਨਹੀਂ, ਇਧਰੋਂ ਮੇਰੀ ਵੀ ਤੋਬਾ ਹੀ ਹੈ ਇਧਰੋਂ। ਨਹੀਂ, ਬਹੁਤ ਹਾਰਡ ਆ ਜੀ, ਬਹੁਤ ਹਾਰਡ ਆ।
ਦੇਖੋ ਉਹ ਇਦਾਂ ਸੀਗਾ, ਲੋਕਾਂ ਨੇ ਕਿਹਾ ਕਿ ਇੱਕ ਲਿਮਿਟ ਤੱਕ ਹੀ ਵਾਇਰਲ ਹੋਣਾ ਚਾਹੀਦਾ ਗਾਣਾ, ਉਹ ਤੋਂ ਉੱਪਰ ਵਾਇਰਲ ਨਹੀਂ ਹੋਣਾ ਚਾਹੀਦਾ ਗਾਣਾ।
ਉਹ ਤੇ
ਪਰ ਤੁਹਾਡਾ ਹੋ
ਤਾਂ
ਮੈਂ ਨੱਚ ਦਿੰਦਾ ਤੇ
ਗਿਆ,
ਕਰਕੇ ਭਾਜੀ ਜੇ ਨੱਚ ਨੱਚ ਦਿੰਦੇ ਤਾਂ ਫਿਰ ਤਾਂ ਗਾਣੇ ਦੇ ਬਿਲਕੁਲ ਹੀ।
ਨੈਕਸਟ ਲੈਵਲ ਚਲਿਆ ਜਾਣਾ ਸੀਗਾ ਨਾ। ਯਾ, ਸੋ ਤ੍ਰਿਪਤੀ, ਤੁਸੀਂ ਪੰਜਾਬ ਵਿੱਚ ਆਏ ਹੋ, ਕੀ ਖਵਾਇਆ ਇਹਨਾਂ ਨੇ ਤੁਹਾਨੂੰ?
जी।
ਮੈਂ ਅੱਜ ਪਤਾ ਆਂਦੇ ਹੀ ਗੱਲ ਕਹਿੰਦੇ Ammy Virk ਦੇ ਘਰ ਦੇ ਬਾਹਰ ਜਿਹੜੀ ਗੱਡੀਆਂ ਦਾ ਰਸ਼ ਆ, ਜੇ ਕਹਿੰਦੇ ਕੋਈ ਹਿਸਾਬ ਹੀ ਨਹੀਂ।
ओ
ਮੈਂ ਕਿਹਾ ਅੱਜ ਬੰਦੇ ਆਏ ਹੋਏ ਆ ਤੋਬਾ ਤੋਬਾ।
सुबह से हम बस खा ही रहे हैं, मतलब सुबह पहले आलू पराठे खिलाए, फिर लस्सी पिलाई, फिर बटर नान, फिर पनीर, फिर दाल मखनी, फिर अभी अभी गुलाब जामुन खिलाए।
ਸਭ ਤੋਂ ਪਹਿਲਾਂ, ਹਾਂ, ਸਭ ਤੋਂ ਪਹਿਲਾਂ
तो एमी ने शर्त लगाई है मुझसे कि आज तुझे सिर्फ
ਸਵੇਰੇ ਸ਼ੁਰੂ ਇਹਨੇ ਮੈਨੂੰ ਕੱਲ ਕਿਹਾ, ਕਹਿੰਦੀ ਮੈਂ ਕੜਾਹ ਪ੍ਰਸ਼ਾਦ ਖਾਣਾ, ਤੇ ਕੱਲ ਮੈਨੂੰ ਕਹਿੰਦੀ, ਮੈਂ ਕਿਹਾ ਚੱਲ ਉੱਤਰਦੇ ਪਹਿਲਾਂ, ਫਿਰ ਮੇਰੇ ਮਨ ਚ ਆਇਆ ਰਾਈਟ ਵੇ, ਮੈਂ ਕਿਹਾ ਉੱਤਰਦੇ ਪਹਿਲਾਂ ਇਹਨੂੰ ਗੁਰੂ ਘਰ ਲੈ ਕੇ ਜਾਵਾਂ।
हाँ कड़ा प्रसाद।
ਜੀ
ਪਹਿਲਾਂ ਮੈਂ ਸਿੰਘ ਸ਼ਹੀਦਾਂ ਮੱਥਾ ਟਿਕਾ ਕੇ ਲੈ ਕੇ ਆਇਆ ਸਾਰਿਆਂ ਨੂੰ ਤੇ ਉੱਥੇ ਕੜਾਹ ਪ੍ਰਸ਼ਾਦ ਛਕਾਇਆ, ਤੇ ਫਿਰ ਉਸ ਤੋਂ ਬਾਅਦ ਚ ਆ ਕੇ ਮੈਂ ਪਹਿਲਾਂ ਪਰੌਂਠਿਆਂ ਨਾਲੇ ਬੇਹੋਸ਼ ਕਰਤੇ, ਤਿੰਨ ਤਿੰਨ ਖਵਾ ਕੇ ਪਰੌਂਠੇ,
ਜੀ,
ਸੱਚੀ ਗੱਲ ਹੈ।
ਲੱਸੀ ਪਿਆ ਕੇ, ਮੱਖਣ, ਦੁੱਧ, ਦਹੀਂ, ਮੈਂ ਕਿਹਾ ਹੁਣ ਇਹ ਬੋਲਣ ਜੋਗੇ ਨਾ ਰਹਿਣ। ਤੇ ਫਿਰ ਉਸ ਤੋਂ ਬਾਅਦ ਚ ਅਸੀਂ ਕਿਤੇ ਢਾਬੇ ਤੇ ਜਾਣਾ ਸੀ, ਢਾਬੇ ਤੇ ਜਾ ਕੇ ਉੱਥੇ ਰੋਟੀ ਪਾਣੀ ਛਕਿਆ, ਲੱਸੀ ਪੀਤੀ, ਉੱਥੇ ਮੂੰਹ ਲਬੇੜ ਕੇ ਫੋਟੋ ਕਰਾਈ, ਤੇ ਫਿਰ ਉਸ ਤੋਂ ਬਾਅਦ ਇੱਥੇ ਆ ਗਏ ਹੁਣ ਗੁਲਾਬ ਜਾਮਣ ਤੇ। ਹੁਣ ਅੱਧੇ ਘੰਟੇ ਸਾਡਾ ਐਪੀਟਾਈਟ ਆ ਜਿਹੜਾ ਉਹ ਕਹਿ ਰਿਹਾ ਵੀ ਕੁਛ ਨਾ ਕੁਛ ਖਾਓ, we have got that.
ਜੀ,
ਤੇ ਹੁਣ ਅਸੀਂ ਕੁਛ ਖਾਵਾਂਗੇ, ਫਿਰ ਉਸ ਤੋਂ ਬਾਅਦ 'ਚ ਅਗਲੀ ਗੱਲ ਕਰਾਂਗੇ।
ਓਕੇ। ਤੇ ਬਹੁਤਾ ਟਾਈਮ ਨਾ ਲੈਂਦੇ ਹੋਇਆ, ਇਹਦੇ ਲਈ ਬਹੁਤ ਜ਼ਿਆਦਾ ਬੈਸਟ ਵਿਸ਼ੇਸ ਨੇ ਤੁਹਾਨੂੰ ਤਿੰਨਾਂ ਨੂੰ ਹੀ।
Thank you, thank you, thank you.
Super duper hit already ਹੋ ਚੁੱਕੀ ਹੈ, ਵਾਈਬ ਕਰ ਰਹੀ ਹੈ।
Thank you.
Vicky ਕੋਲੋਂ ਬੋਲੀ ਸੁਣਨੀ ਆ ਆਪਾਂ ਪੰਜਾਬੀ ਦੇ ਵਿੱਚ।
ਬੋਲੀ?
ਹਾਂ,
ਕੋਈ ਵੀ ਸੁਣਾ ਦਿਓ ਭਾਜੀ।
ਅੱਛਾ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੇ ਡਿਊਜ਼, ਹੈ ਨਾ?
Dues.
ਇੰਸਟਾਲਮੈਂਟ ਰਹਿ ਜਾਂਦੀ ਨਾ, ਡਿਊ ਰਹਿ ਜਾਂਦੀ ਡਿਊ।
Yes, dues, dues, dues. ਹਾਏ ਹਾਏ
ਭੰਗੜਾ ਤਾਂ ਸੱਜਦਾ ਜੇ ਲੋਕੀ ਜਾਣ ਤੇ ਦੇਖਣ Bad News.
ਹਾਏ ਹਾਏ, Lyricist, lyricist, lyricist Vicky Kaushal.
nice, yeah, lyricist, ਕੀ ਬਾਤ ਹੈ।
कुछ टाइम बाद ऐसे बोलना पड़ेगा।
Khan Sahib ਹਾਂ, ਓਏ ਹੋਏ।
ਰਾਈਟ, ਸੋ ਤੁਸੀਂ ਵੀ ਦੋ ਲਾਈਨਾਂ ਸੁਣਾ ਦਿਓ ਵਧੀਆ ਜੀਆਂ।
ਤਵਾ ਤਵਾ ਤਵਾ,
ਮੈਂ ਤਾਂ ਕੋਈ ਗਾਣਾ ਸੁਣਾ ਦਿੰਦਾ ਤੁਹਾਨੂੰ। ਮਨ ਵਿੱਚ ਵਸਣਾ ਸੱਜਣਾ ਵੇ ਰਹਿਣਾ ਅੱਖੀਆਂ ਤੋਂ ਦੂਰ, ਤੂੰ ਕੀ ਜਾਣੇ ਸੱਜਣਾ ਮੈਂ ਇੱਥੇ ਕਿੰਨੀ ਮਜਬੂਰ, ਮਨ ਵਿੱਚ ਵਸਣਾ ਹਾਏ।
ਕੀ ਬਾਤ ਹੈ
Thank you.
ਕੀ ਬਾਤ ਹੈ, ਕੀ ਬਾਤ ਹੈ, ਬਹੁਤ ਵਧੀਆ।
ਯਾਰ।
ਸੋ ਜਿਉਂਦੇ ਰਹੋ, ਵਸਦੇ ਰਹੋ, ਇਹ ਸੋਹਣੇ ਸੋਹਣੇ ਤਰੀਕੇ ਨਾਲ ਐਂਟਰਟੇਨ ਕਰਦੇ ਰਹੋ and stay healthy, stay happy.
Thank you ਜੀ, thank you so much,
ਬਹੁਤ ਬਹੁਤ ਪਿਆਰ
Thank you,
thank you, thank you.
ਮੈਨੀ ਜੀ, thank you so much, thank you.
thank you ਜੀ।
So.